ਤਾਂ ਗੱਲ ਕਰਾਂਗੇ ਜੀ UPI ਦੀ। UPI ਰਾਹੀਂ ਆਪਾਂ ਜਿਹੜੀਆਂ ਫੋਨਪੇ, ਗੂਗਲ ਪੇ, ਪੇਟੀਐਮ, ਇਸ ਐਪਸ ਰਾਹੀਂ ਪੈਸਿਆਂ ਦਾ ਲੈਣ ਦੇਣ ਹੈ ਜਿਹੜਾ ਕਰਦੇ ਹਾਂ, ਆਪਣੇ ਖਾਤਿਆਂ ਦੇ ਵਿੱਚ ਪੈਸੇ ਵੀ ਜਿਹੜੇ ਆਪਾਂ ਉਹ ਸੇਵਿੰਗ ਵਾਸਤੇ ਐਡ ਕਰਦੇ ਹਾਂ। ਤਾਂ ਇਹਦੇ ਵਿੱਚ ਅੱਜ ਤੋਂ ਇੱਕ ਬਦਲਾਅ ਹੋਇਆ। UPI ਯਾਨੀ ਕਿ ਯੂਨੀਫਾਈਡ ਪੇਮੈਂਟਸ ਇੰਟਰਫੇਸ, ਜਿਹਦੇ ਵੱਲੋਂ ਕੀਤਾ ਗਿਆ ਉਹ NPCI, National Payments Corporation of India। ਇਹਦੇ ਵੱਲੋਂ ਇੱਕ ਨਿਯਮ ਹੈ ਜਿਹੜਾ ਬਦਲਿਆ ਗਿਆ, ਉਹ ਨਿਯਮ ਹੈ ਸਮੇਂ ਨੂੰ ਲੈ ਕੇ। UPI API ਜਵਾਬ ਸਮਾਂ ਜਿਹੜਾ ਉਹ ਘਟ ਚੁੱਕਿਆ। ਪਹਿਲਾਂ ਇਹ 30 ਸੈਕਿੰਡ ਦਾ ਸਮਾਂ ਜਿਹੜਾ ਹੁੰਦਾ ਸੀ, ਤਾਂ ਹੁਣ 30 ਸੈਕਿੰਡ ਤੋਂ ਘਟਾ ਕੇ ਇਹ ਸਮਾਂ ਜਿਹੜਾ 10 ਸੈਕਿੰਡ ਦਾ ਰਹਿ ਚੁੱਕਿਆ। ਇਸ ਤੋਂ ਇਲਾਵਾ ਟ੍ਰਾਂਜੈਕਸ਼ਨ ਸਥਿਤੀ ਦੀ ਜਾਂਚ ਕਰਨਾ, ਟ੍ਰਾਂਜੈਕਸ਼ਨ ਰਿਵਰਸਲ ਲਈ ਜਵਾਬ ਸਮਾਂ ਪਹਿਲਾਂ 30 ਸੈਕਿੰਡ ਲੱਗਦਾ ਸੀ, ਹੁਣ 10 ਸੈਕਿੰਡ ਹੈ ਜਿਹੜਾ ਲੱਗਿਆ ਕਰੂਗਾ। ਇਸ ਤੋਂ ਇਲਾਵਾ validate address, pay collect API ਲਈ ਜਵਾਬ ਸਮਾਂ 15 ਸੈਕਿੰਡ ਤੋਂ ਘਟਾ ਕੇ 10 ਸੈਕਿੰਡ ਹੈ ਜਿਹੜਾ ਕਰ ਦਿੱਤਾ ਗਿਆ। ਤਾਂ ਹੁਣ ਲੈਣ ਦੇਣ ਦੇ ਵਿੱਚ ਜਿਹੜੀ ਤੇਜ਼ੀ ਜਿਹੜੀ ਹੋਊਗੀ, ਇਹ ਕੰਮ ਜਿਹੜਾ ਫਾਸਟ ਹੈ ਹੋਇਆ ਕਰੂਗਾ। ਪ੍ਰੋਸੈਸ ਜਿਹੜਾ ਵਿੱਚ ਹੁੰਦਾ ਸੀ, ਉਹ ਤੁਹਾਨੂੰ ਦਿਖਾਈ ਹੈ ਜਿਹੜਾ ਨਹੀਂ ਦੇਊਗਾ। ਸੋ ਇਸ ਤੋਂ ਇਲਾਵਾ ਅਗਰ ਤੁਹਾਡਾ ਲੈਣ ਦੇਣ ਅਸਫਲ ਹੋ ਜਾਂਦਾ ਹੈ, ਟ੍ਰਾਂਜੈਕਸ਼ਨ ਜਿਹੜੀ ਕੈਂਸਲ ਹੋ ਜਾਂਦੀ ਹੈ ਜਾਂ ਫਿਰ ਪੈਸੇ ਰਿਵਰਸ ਤੁਸੀਂ ਕ੍ਰੈਡਿਟ ਕਰਵਾਉਣੇ ਹੈ, ਤਾਂ ਉਹਦੇ ਵਿੱਚ ਜ਼ਿਆਦਾ ਸਮਾਂ ਨਹੀਂ ਲੱਗੂਗਾ। ਕੁਝ ਕੁ ਸੈਕਿੰਡਾਂ ਦੇ ਵਿੱਚ ਇਹ ਤੁਹਾਡੀ ਸਮੱਸਿਆ ਜਿਹੜੀ ਹੱਲ ਹੋ ਜਾਇਆ ਕਰੂ।